ਮੈਂ ਜੀ ਸੁਨੀਤਾ ਗਰਗ, Garg Typhiod Clinic Barnala ਤੋਂ ਬੋਲਦੇ ਹਾਂ। ਤਾਂ ਅੱਜ ਤੁਹਾਨੂੰ ਦੱਸਦੇ ਹਾਂ ਵੀ ਟਾਈਫਾਈਡ ਕੀ ਹੁੰਦਾ, ਪਰ ਇਸ ਤੋਂ ਪਹਿਲਾਂ ਇਹ ਕੀ ਆ ਕਿ ਸਾਡੇ ਚੈਨਲ ਨੇ ਫੇਸਬੁੱਕ ਦੇ ਆ, YouTube ਦੇ ਆ, ਇੰਸਟਾਗ੍ਰਾਮ ਦੇ ਆ, Garg Typhiod Clinic ਤੇ ਉਹਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰ ਦਿਓ। ਤੇ ਫਿਰ ਇਸ ਤੋਂ ਬਾਅਦ ਤੁਹਾਨੂੰ ਹੁਣ ਦੱਸਦੇ ਹਾਂ ਜੀ ਟਾਈਫਾਈਡ। ਟਾਈਫਾਈਡ ਕੀ ਹੁੰਦਾਗਾ? ਜਦੋਂ ਕਿ ਆਪਾਂ ਨੂੰ ਬੁਖਾਰ ਹੋ ਜਾਂਦਾਗਾ, ਕਿਸੇ ਨੂੰ ਥੋੜਾ ਹੁੰਦਾ, ਕਿਸੇ ਨੂੰ ਜ਼ਿਆਦਾ ਹੋ ਜਾਂਦਾ, ਖੰਘ ਜ਼ੁਕਾਮ ਹੋ ਜਾਂਦੀ ਹੈ, ਸਰੀਰ ਟੁੱਟਣ ਲੱਗ ਜਾਂਦਾਗਾ, ਤਾਂ ਤੇਜ਼ ਤੇਜ਼ ਬੁਖਾਰ ਵੀ ਹੋ ਜਾਂਦਾ, ਜ਼ਿਆਦਾ ਕੰਬ ਕੇ ਵੀ ਹੋ ਜਾਂਦਾ। ਉਹਦੇ ਵਿੱਚ ਕੀ ਹੁੰਦਾ ਕਿ ਕਈ ਵਾਰ ਆਪਾਂ ਥੋੜੀ ਬਹੁਤੀ ਦਵਾਈ ਲੈ ਕੇ ਆਪਾਂ ਨੂੰ ਇਹ ਹੁੰਦਾ ਵੀ ਠੀਕ ਹੋ ਗਿਆ, ਪਰ ਅੰਦਰ ਬੁਖਾਰ ਰਹਿੰਦਾ ਗਾ, ਇਨਫੈਕਸ਼ਨ ਹੋ ਜਾਂਦੀ ਹੈ ਅੰਦਰ, ਵਾਇਰਸ ਅੰਦਰ ਹੀ ਹੁੰਦਾ ਗਾ, ਤਾਂ ਉਹਦੇ ਨਾਲ ਜ਼ਿਆਦਾ ਵਧੀ ਜਾਂਦਾ ਕੰਮ। ਜਦੋਂ ਜ਼ਿਆਦਾ ਵੱਧ ਜਾਂਦਾ ਤਾਂ ਫਿਰ ਆਪਾਂ ਨੂੰ ਹੁੰਦਾ ਵੀ ਹੁਣ ਆਪਾਂ ਕਿਹੜੇ ਪਾਸੇ ਜਾਈਏ ਤਾਂ ਵੀ ਇਹ ਠੀਕ ਹੋਵੇ। ਤਾਂ ਸਾਡੇ ਕੋਲ ਜ਼ਰੂਰ ਪਹੁੰਚੋ ਜੀ। ਪੁਰਾਣੇ ਤੋਂ ਪੁਰਾਣਾ ਟਾਈਫਾਈਡ ਹੈਗਾ, ਕਿਸੇ ਤਰ੍ਹਾਂ ਦਾ ਵੀ ਹੈਗਾ, ਉਹਦਾ ਸੌ ਪਰਸੈਂਟ ਹੱਲ ਹੋਊਗਾ। ਤਾਂ ਕੋਈ ਮਹਿੰਗਾ ਵੀ ਹੈ ਨਹੀਂਗਾ, ਦਵਾਈ ਜ਼ਿਆਦਾ ਮਹਿੰਗੀ ਨਹੀਂ ਹੈਗੀ। ਸਾਡੇ ਨਾਲ ਜ਼ਰੂਰ ਨੰਬਰ ਦਿੱਤਾ ਹੋਊਗਾ, ਸਾਡੇ ਨੰਬਰ ਤੇ ਗੱਲ ਕਰ ਸਕਦੇ ਹੋਗੇ। ਅਸੀਂ ਦਵਾਈ ਬਾਹਰ ਵੀ ਭੇਜ ਦਿੰਦੇ ਹੈਗੇ ਜੇ ਕਈ ਵਾਰ ਕੋਈ ਦੂਰ ਭੈਣ ਭਾਈ ਬੈਠਾ ਗਾ। ਦੂਸਰੇ ਨੰਬਰ ਤੇ ਆ ਜਾਂਦੀ ਆ ਜਿਵੇਂ ਸਾਡੇ ਕੋਲ ਬਵਾਸੀਰ ਦਾ ਇਲਾਜ ਹੈਗਾ। ਬਵਾਸੀਰ ਆ ਜਿੰਨੀ ਮਰਜ਼ੀ ਪੁਰਾਣੀ ਹੋਵੇ, ਮੌਕੇ ਵਾਲੀ ਹੋਵੇ, ਖੂਨੀ ਹੋਵੇ, ਤਾਂ ਉਹਦਾ ਵੀ ਇਲਾਜ ਬਹੁਤ ਵਧੀਆ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਗਾ। ਤੇ ਇੱਕ ਹੈ ਪੁਰਾਣਾ ਸਿਰ ਦਰਦ। ਪੁਰਾਣਾ ਸਿਰ ਦਰਦ ਕੀ ਹੁੰਦਾਗਾ? ਕਈ ਹੁੰਦਾ ਵੀ ਸਾਡੇ ਦਾ ਜੀ ਕੱਚਾ ਹੁੰਦਾ, ਉਹਦੇ ਨਾਲ ਹੋਣ ਲੱਗ ਗਿਆ, ਕਿਸੇ ਦਾ ਕੋਈ ਐਕਸੀਡੈਂਟ ਹੋਇਆ ਹੁੰਦਾ ਪੁਰਾਣਾ, ਉਹਦੇ ਨਾਲ ਹੋਣ ਲੱਗ ਜਾਂਦਾ, ਕਿਸੇ ਨੂੰ ਕਿਸੇ ਨਾਲ ਟੈਨਸ਼ਨ ਨਾਲ ਹੋਣ ਲੱਗ ਜਾਂਦਾ। ਕਾਫੀ ਤਰ੍ਹਾਂ ਦਾ ਹੁੰਦਾ ਸਿਰ ਦਰਦ ਦਾ, ਪਰ ਕਿਸੇ ਤਰ੍ਹਾਂ ਦਾ ਵੀ ਹੋਵੇ ਦੇਸੀ ਇਲਾਜ ਦੇ ਨਾਲ ਕਰਦੇ ਹਾਂ ਅਸੀਂ ਠੀਕ। ਦੇਸੀ ਬਿਲਕੁਲ ਦਵਾਈ ਹੈਗੀ, ਉਹਦੇ ਵਿੱਚ ਦੋ ਚਾਰ ਚੀਜ਼ਾਂ ਅਸੀਂ ਇਹ ਪੇਸ਼ੈਂਟ ਨੂੰ ਕਹਿੰਦੇ ਆ ਵੀ ਤੁਸੀਂ ਇਹ ਲੈ ਲਓ ਤੇ ਉਹ ਵਿੱਚ ਮਿਲਾ ਕੇ ਲੈਣੀ ਆ, ਤੇ ਪਿਓਰ ਦੇਸੀ ਦਵਾਈ ਤੇ ਸੌ ਪਰਸੈਂਟ ਹੀ ਇਹਦਾ ਰਿਜ਼ਲਟ ਹੈਗਾ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਗਾ। ਸੋ ਦੀ ਫਾਇਦੇ ਹੋਰ ਵੀ ਬਹੁਤ ਨੇ ਇਹਦੇ ਦਵਾਈ ਦੇ। ਬਾਕੀ ਲੇਡੀਜ਼ ਪ੍ਰੋਬਲਮ ਆ, ਕਿਸੇ ਤਰ੍ਹਾਂ ਦੀ ਵੀ ਆ ਲੇਡੀਜ਼ ਪ੍ਰੋਬਲਮ ਆ, ਲਕੋਰੀਆ ਪੀਰੀਅਡ ਸੰਬੰਧੀ ਆ, ਤਾਂ ਉਹਦਾ ਵੀ ਆਪਾਂ ਟ੍ਰੀਟਮੈਂਟ ਵਧੀਆ ਕਰਦੇ ਆ। ਜਾਣਕਾਰੀ ਲੈ ਸਕਦੇ ਹੋਗੇ ਜੋ ਵੀ ਸਾਥੋਂ ਜਾਣਕਾਰੀ ਫੋਨ ਤੇ ਆ ਜਾਂ ਮਤਲਬ ਕਿ ਸਾਨੂੰ ਮਿਲ ਕੇ, ਜ਼ਰੂਰ ਤੁਸੀਂ ਉਹਦੇ ਬਾਰੇ ਗੌਰ ਕਰੋ ਤਾਂ ਸਾਡੇ ਨਾਲ ਮਿਲੋ। ਤਾਂ ਜੇ ਕਿਸੇ ਤਰ੍ਹਾਂ ਦੀ ਵੀ ਕੋਈ ਤੁਹਾਨੂੰ ਕੋਈ ਪ੍ਰੋਬਲਮ ਲੱਗਦੀ ਆ ਤਾਂ ਸਾਡੇ ਨਾਲ ਸ਼ੇਅਰ ਕਰੋ। ਧੰਨਵਾਦ।